ਨਿੱਕੇ ਹੁੰਦੇ ਨਾਲ ਗੁੱਡੀਆਂ ਪਟੋਲੇ
ਨਿੱਤ ਖੇਡਦੀ ਰਹਿੰਦੀ ਸੀ।
ਉਹ ਜਿੱਦ ਜਿੱਦ ਕੇ ਸੀ ਪੀਂਘ ਚੁਟੇਂਦੀ,
ਹੀਂਗ ਬਰਾਬਰ ਲੈਂਦੀ ਸੀ।
ਹਾਏ ਜਿੱਦ ਜਿੱਦ ਕੇ ਸੀ ਪੀਂਘ ਚੁਟੇਂਦੀ,
ਹੀਂਗ ਬਰਾਬਰ ਲੈਂਦੀ ਸੀ।
ਉਹ ਅੱਜ ਤੂੰ ਬਣ ਗਈ ਆਪ ਪਟੋਲਾ ਨਾਲ ਪਟੋਲਿਆਂ ਖੈਂਦੀ। ਅੱਜ ਤੂੰ ਬਣ ਗਈ ਆਪ ਪਟੋਲਾ ਨਾਲ ਪਟੋਲਿਆਂ ਖੈਂਦੀ।
ਕਦ ਗੱਭਰੂ ਹੋ ਗਿਆ ਹਾਣ ਦਿਆ,
ਜਦ ਤੂੰ ਸੀ ਨਾਨਕੇ ਰਹਿੰਦੀ ਨੀ,
ਕਦ ਗੱਭਰੂ ਹੋ ਗਿਆ ਹਾਣ ਦਿਆ।
ਜਦ ਤੂੰ ਸੀ ਨਾਨਕੇ ਰਹਿੰਦੀ ਨੀ।
ਖੂਹਾਂ ਨੂੰ ਭਾਵੇਂ ਖੂਹ ਨਾ ਮਿਲਦੇ,
ਯਾਰ ਤਾਂ ਮਿਲਦੇ ਯਾਰਾਂ ਨੂੰ,
ਖੜੇ ਡੀਕਦੇ ਰਹਿਣ ਕਿਨਾਰੇ,
ਭੁੱਲੇ ਵਿਸਰੇ ਪਿਆਰਾਂ ਨੂੰ,
ਖੜੇ ਡੀਕਦੇ ਰਹਿਣ ਕਿਨਾਰੇ।
ਭੁੱਲੇ ਵਿਸਰੇ ਪਿਆਰਾਂ ਨੂੰ।
ਕਿਉਂ ਅੱਜ ਸ਼ਰਮਾ ਗਿਆ ਵੇ ਮਿੱਤਰਾ ਮੇਰੇ ਵੇਖ ਹੱਥਾਂ ਦੀ ਮਹਿੰਦੀ। ਅੱਜ ਸ਼ਰਮਾ ਗਿਆ ਵੇ ਮਿੱਤਰਾ ਮੇਰੇ ਵੇਖ ਹੱਥਾਂ ਦੀ ਮਹਿੰਦੀ। ਕਦ ਗੱਭਰੂ ਹੋ ਗਿਆ ਹਾਣ ਦਿਆ,
ਜਦ ਤੂੰ ਸੀ ਨਾਨਕੇ ਰਹਿੰਦੀ ਨੀ,
ਕਦ ਗੱਭਰੂ ਹੋ ਗਿਆ ਹਾਣ ਦਿਆ।
ਜਦ ਤੂੰ ਸੀ ਨਾਨਕੇ ਰਹਿੰਦੀ ਨੀ। 15 ਬਰੇ ਦਾ ਮੋਨ ਤੋੜ ਕੇ,
ਨੈਣ ਪਛਾਣੇ ਨੈਣਾ ਨੇ,
ਉਹ ਕਿੱਲੇ ਟੰਗੀ ਕਮਾਨ ਚੱਕ ਕੇ,
ਤੀਰ ਚਲਾਏ ਨੈਣਾ ਨੇ,
ਹਾਏ ਨੀ ਕਿੱਲੇ ਟੰਗੀ ਕਮਾਨ ਚੱਕ ਕੇ।
ਤੀਰ ਚਲਾਏ ਨੈਣਾ ਨੇ।
ਮੇਰੇ ਔੜ ਦੇ ਮਾਰੇ ਸੀਨੇ ਤੇ ਅੱਜ ਪੂਰ ਪਿਆਰ ਦੀ ਪੈਂਦੀ। ਔੜ ਦੇ ਮਾਰੇ ਸੀਨੇ ਤੇ ਅੱਜ ਪੂਰ ਪਿਆਰ ਦੀ ਪੈਂਦੀ।
ਕਦ ਗੱਭਰੂ ਹੋ ਗਿਆ ਹਾਣ ਦਿਆ,
ਜਦ ਤੂੰ ਸੀ ਨਾਨਕੇ ਰਹਿੰਦੀ ਨੀ,
ਕਦ ਗੱਭਰੂ ਹੋ ਗਿਆ ਹਾਣ ਦਿਆ।
ਜਦ ਤੂੰ ਸੀ ਨਾਨਕੇ ਰਹਿੰਦੀ ਨੀ।
ਤੀਆਂ ਦੇ ਵਿੱਚ ਸੁਣ ਕੇ ਬੋਲੀਆਂ,
ਯਾਦ ਤਾਂ ਕਰਦੀ ਹੋਵੇਂਗੀ,
ਅੱਖਾਂ ਮੀਚ ਕੇ ਬਿਨ ਨੀਂਦਰ ਤੋਂ,
ਰਾਤਾਂ ਕੱਟਦੀ ਹੋਵੇਂਗੀ,
ਅੱਖਾਂ ਮੀਚ ਕੇ ਬਿਨ ਨੀਂਦਰ ਤੋਂ,
ਰਾਤਾਂ ਕੱਟਦੀ ਹੋਵੇਂਗੀ।
ਕਿਉਂ ਜੀ ਲਲਚਾ ਗਿਆ ਵੇ ਮਿੱਤਰਾ ਮੈਨੂੰ ਵੇਖ ਹੁਲਾਰੇ ਲੈਂਦੀ। ਜੀ ਲਲਚਾ ਗਿਆ ਵੇ ਮਿੱਤਰਾ ਮੈਨੂੰ ਵੇਖ ਹੁਲਾਰੇ ਲੈਂਦੀ। ਕਦ ਗੱਭਰੂ ਹੋ ਗਿਆ ਹਾਣ ਦਿਆ,
ਜਦ ਤੂੰ ਸੀ ਨਾਨਕੇ ਰਹਿੰਦੀ ਨੀ,
ਕਦ ਗੱਭਰੂ ਹੋ ਗਿਆ ਹਾਣ ਦਿਆ।
ਜਦ ਤੂੰ ਸੀ ਨਾਨਕੇ ਰਹਿੰਦੀ ਨੀ। ਇਹ ਜੋਬਨ ਰੋਤਾਂ ਸੁਣ ਕੁੜੀਏ,
ਮੈਂ ਸੰਗਦੀ ਸੰਗਦੀ ਜੱਕਦੀ ਵੇ,
ਦਿਲ ਬਾਹਰ ਆਉਣ ਨੂੰ ਕਰਦਾ ਨੀ,
ਮੈਂ ਚੁੰਨੀ ਦੇ ਵਿੱਚ ਡੱਕਦੀ ਵੇ,
ਦਿਲ ਬਾਹਰ ਆਉਣ ਨੂੰ ਕਰਦਾ ਨੀ।
ਮੈਂ ਚੁੰਨੀ ਦੇ ਵਿੱਚ ਡੱਕਦੀ ਵੇ।
ਹੁਣ ਖੋਖਰ ਵਾਲੇ ਸਿੱਧੂ ਨੂੰ ਨਾ ਬੋਲ ਜਵਾਨੋ ਕਹਿੰਦੀ, ਖੋਖਰ ਵਾਲੇ ਮੁੰਡੇ ਨੂੰ ਨਾ ਬੋਲ ਜਵਾਨੋ ਕਹਿੰਦੀ।
ਕਦ ਗੱਭਰੂ ਹੋ ਗਿਆ ਹਾਣ ਦਿਆ,
ਜਦ ਤੂੰ ਸੀ ਨਾਨਕੇ ਰਹਿੰਦੀ ਨੀ,
ਕਦ ਗੱਭਰੂ ਹੋ ਗਿਆ ਹਾਣ ਦਿਆ।
ਜਦ ਤੂੰ ਸੀ ਨਾਨਕੇ ਰਹਿੰਦੀ ਨੀ,
ਕਦ ਗੱਭਰੂ ਹੋ ਗਿਆ ਹਾਣ ਦਿਆ।
ਜਦ ਤੂੰ ਸੀ ਨਾਨਕੇ ਰਹਿੰਦੀ ਨੀ।